ਮੈਂ ਨਾ ਆਪਣੀ ਮਾਂ ਨੂੰ ਆਪਣੀ ਅੱਖਾਂ ਸਾਹਮਣੇ ਡੋਲੀ 'ਚ ਜਾਂਦੀ ਨੂੰ ਦੇਖ ਰਿਹਾ ਸੀ ਬਈ, ਜਿਹੜਾ ਅੱਜ ਤੱਕ ਸ਼ਾਇਦ ਕਿਸੇ ਨੇ ਦੇਖਿਆ ਨਾ ਹੋਵੇ।
ਹੂੰ।
ਮੈਂ ਬਹੁਤ ਰੋਇਆ, ਮੈਂ ਲੱਤਾਂ ਪੈਰਾਂ ਮਾਰੀਆਂ, ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਛੋਟਾ ਸੀ, ਮੈਂ ਰੋਕ ਨਹੀਂ ਸਕਿਆ। ਮੈਂ ਬਹੁਤ ਰੋਕਣਾ ਚਾਹੁੰਦਾ ਸੀ ਕਿ ਮੈਂ ਆਪਣੀ ਮਾਂ ਨੂੰ ਰੋਕਾਂ। ਮੇਰੇ ਫਾਦਰ ਸਾਹਿਬ ਨੂੰ ਤਾਂ ਖੋਹ ਲਿਆ ਸੀ ਰੱਬ ਨੇ, ਮੇਰੀ ਮਾਂ ਨੂੰ ਵੀ ਮੇਰੇ ਨਾਨਕਿਆਂ ਨੇ ਖੋਹ ਲਿਆ ਮੇਰੇ ਤੋਂ। ਉਹ ਬਈ ਨੰਗਾ ਹੋ ਕੇ ਮੇਰੇ ਨਾਲ ਆ ਕੇ ਪੈ ਜਾਂਦਾ ਸੀ ਮਾਮਾ ਮੇਰਾ। ਮੈਂ ਤਾਂ ਉੱਪਰ ਤੁਹਾਨੂੰ ਕੀ ਦੱਸਾਂ ਇਹ ਚੀਜ਼ ਬਾਰੇ। ਬਈ ਮੈਂ ਸੱਤ ਮਹੀਨੇ ਦਾ ਸੀਗਾ ਜਦੋਂ ਮੇਰੇ ਫਾਦਰ ਸਾਹਿਬ ਦਾ ਪੁਲਿਸ ਨੇ ਐਨਕਾਊਂਟਰ ਕੀਤਾ ਸੀਗਾ। ਕਈ ਤਾਂ ਮੈਨੂੰ ਖਾੜਕੂ ਕਹਿ ਕੇ ਬੁਲਾਉਂਦੇ ਹੁੰਦੇ ਸੀ ਨਾਨਕੇ ਪਿੰਡ ਦੇ ਬੰਦੇ ਜੀ, ਕਈ ਬੰਦੇ ਮੈਨੂੰ ਅੱਤਵਾਦੀ ਕਹਿ ਕੇ ਵੀ ਬੁਲਾਉਂਦੇ ਹੁੰਦੇ ਸੀ।
ਅੱਛਾ, ਮ- ਬਚਪਨ ਦੇ ਵਿੱਚ ਹੀ ਤੁਹਾਨੂੰ ਇਸ ਤਰ੍ਹਾਂ ਦੇ ਟੈਗ ਦੇ ਦਿੱਤੇ ਗਏ?
ਮਾਮੇ ਨੇ ਮੈਨੂੰ ਘਰੋਂ ਕੱਢਤਾ।
ਹੂੰ।
ਮੈਨੂੰ ਕਹਿੰਦਾ ਇਹ ਤੇਰੇ ਬਾਪ, ਕਹਿੰਦਾ ਤੇਰਾ ਬਾਪ ਵੀ ਅੱਤਵਾਦੀ, ਤੂੰ ਵੀ ਅੱਤਵਾਦੀ ਹੈ, ਕਹਿੰਦਾ ਤੇਰਾ ਘਰ ਨਹੀਂ ਗਾ ਇਹ। ਮੇਰੇ ਨਾਲ ਇਸ ਇੱਦਾਂ ਦਾ ਮਤਲਬ ਵਿਹਾਰ ਕਰਨਾ, ਵਿਹਾਰ ਕਰਨਾ ਉਹਨਾਂ ਨੇ ਕਿ ਇਹ ਮੈਂ ਕਿਤੋਂ ਹੋਰ ਹੀ ਆਇਆ ਹੁਣ। ਬਈ ਮੈਂ ਚੰਡੀਗੜ੍ਹ ਤੱਕ ਰੋਂਦਾ ਗਿਆ ਸੀ ਮੋਟਰਸਾਈਕਲ ਤੇ। ਮੈਨੂੰ ਇੱਕ ਤਾਂ ਇਹ ਲੱਗਦਾ ਸੀ ਵੀ ਕਿਸੇ ਦੇ ਚੀਜ਼ ਦੇ ਵਿੱਚ ਮਾਰ ਕੇ ਨਾ ਆਪਣੀ ਜ਼ਿੰਦਗੀ ਖਤਮ ਕਰਦਾ। ਪਾਪਾ ਦੇ ਵਿਆਹ ਦੀ ਐਲਬਮ ਵੀ ਹੈਗੀ ਸੀਗੀ ਜੀ, ਤੇ ਉਹਨਾਂ ਦੀ ਜਿੱਦਾਂ ਕਈ I D proof ਵਗੈਰਾ ਹੁੰਦੇ ਨੇ, ਉਹਨਾਂ ਤੇ ਵੀ ਫੋਟੋ ਹੁੰਦੇ, ਸਭ ਕੁਝ ਹੈਗਾ ਸੀਗਾ।
ਹੂੰ। ਹੂੰ।
ਪਰ ਮੇਰੇ ਨਾਨਾ ਨਾਨੀ ਜਾਂ ਮੇਰੇ ਨਾਨਕੇ ਪਰਿਵਾਰ ਨੇ ਉਹ ਸਾਰੀਆਂ ਜਲਾਤੀਆਂ ਕਿ ਮੈਂ ਉਹਨਾਂ ਦੀ ਫੋਟੋ ਤੱਕ ਨਾ ਦੇਖਾਂ।
ਹੂੰ।
ਕਈ ਦੋਸਤ ਨਸ਼ੇ ਵਾਲੇ ਵੀ ਮਿਲ ਗਏ ਵਿੱਚ, ਕਈ ਹੋਰ ਵੀ ਮਾੜੀ ਸੰਗਤ ਵਾਲੇ ਮਿਲ ਗਏ।
ਹੂੰ।
ਬਸ ਮੈਂ ਉਹਨਾਂ ਦੀ ਸੰਗਤ ਦੇ ਵਿੱਚ ਪੈ ਕੇ ਹੀ ਨਸ਼ੇ ਕਰਨ ਲੱਗ ਗਿਆ। ਮੈਂ ਜ਼ਿੰਦਗੀ ਭਰ ਇੱਕ ਪਿਓ ਦੇ ਥੱਪੜ ਨੂੰ ਤਰਸਿਆ ਬਈ, ਜ਼ਿੰਦਗੀ ਭਰ ਨਾ ਆਪਣੇ ਪਿਓ ਦੀ ਜੱਫੀ ਨੂੰ ਤਰਸਿਆ।
ਹੂੰ।
ਸ਼ਾਇਦ ਮੈਨੂੰ ਇੱਕ ਜੱਫੀ ਉਹਨਾਂ ਦੀ ਜਗ੍ਹਾ ਤੇ ਕੋਈ ਵੀ ਆ ਕੇ ਮੈਨੂੰ, ਮੇਰਾ ਸਿਆਣਾ ਬੰਦਾ ਉਹਨਾਂ ਦੀ ਉਮਰ ਦਾ ਮੈਨੂੰ ਪਾ ਕੇ ਸਮਝਾਉਂਦਾ ਨਾ, ਤਾਂ ਸ਼ਾਇਦ ਮੈਂ ਉਹ ਚੀਜ਼ਾਂ ਤੋਂ ਬਚ ਜਾਂਦਾ।
ਹੂੰ।